ਕੀ ਨਾਂ ਜੀ ਤੁਹਾਡਾ?
ਸੁਰਜੀਤ ਸਿੰਘ ਜੀ।
ਤੁਹਾਡਾ ਜ਼ਿਲ੍ਹਾ ਸ਼- ਪਿੰਡ ਕਿਹੜਾ?
ਭਗਤਾ ਭਾਈ ਕਾ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਬਠਿੰਡਾ ਜ਼ਿਲ੍ਹਾ, ਭਗਤਾ ਭਾਈ ਪਿੰਡ ਆ।
ਹਾਂਜੀ ਹਾਂਜੀ ਬਾਬਾ ਜੀ।
ਤੁਹਾਨੂੰ ਕੀ ਦੁੱਖ ਸੀ ਇੱਥੇ ਆਏ?
ਬਾਬਾ ਜੀ, ਪੀੜੀਆਂ ਪੀੜਾਂ ਪੈਂਦੀਆਂ ਸੀਗੀਆਂ।
ਕਿੰਨਾਂ ਨੂੰ?
ਮੇਰੀ ਮਿਸੀ ਦੇ।
ਇਹਨਾਂ ਦੇ ਪੀੜਾਂ ਪੈਂਦੀਆਂ ਸੀ,
ਹਾਂਜੀ ਹਾਂਜੀ। ਪੀੜਾਂ ਬਹੁਤ ਜ਼ਿਆਦੀਆਂ ਪੈਂਦੀਆਂ ਸੀ, ਸੱਤ ਅੱਠ ਸਾਲ ਹੋ ਗਏ ਲਗਾਤਾਰ।
ਤੇ ਅੱਜ ਕਿੰਨੇ ਚਿਰ ਚ ਠੀਕ ਹੋਏ ਆ?
ਇਹ ਘੱਟੋ ਘੱਟ ਦੋ ਢਾਈ ਘੰਟੇ ਦੇ ਸੈੱਟ ਹੋ ਗਏ।
ਦੋ ਤੇ ਢਾਈ ਘੰਟੇ ਚ ਠੀਕ ਹੋ ਗਏ ਆ।
ਹਾਂਜੀ ਬਾਬਾ ਜੀ।
ਅੱਛਾ, ਇੱਥੇ ਰੋਜ਼ ਕਿੰਨੀ ਕੁ ਸੰਗਤ ਆਉਂਦੀ ਆ?
ਵਾਧੂ ਸੰਗਤ ਆਉਂਦੀ ਹੈ, ਜਿਹੜੀ ਵੀ ਆਈ ਹੈ ਠੀਕ ਹੋ ਕੇ ਗਈ ਹੈ।
ਤੁਸੀਂ ਆਪਣੇ ਅੱਖੀਂ ਵੇਖੀ ਆ?
ਬਿਲਕੁਲ ਅੱਖੀ ਵੇਖਿਆ ਬਾਬਾ ਜੀ।
ਕਿੰਨੀ ਕੁ ਸੰਗਤ ਆਈ?
ਜਮਾਂ ਵਾਧੂ ਸੰਗਤ ਆਈ ਹੈ, ਜਿਹੜਾ ਵੀ ਆਇਆ ਪੂਰਾ ਦੁੱਖਾਂ ਤਕਲੀਫਾਂ ਤੋਂ ਮੁਕਤ ਹੋ ਕੇ ਗਿਆ ਜੀ।
ਇੱਥੇ ਕੋਈ ਮੰਗ ਤੇ ਨਹੀਂ?
ਕੋਈ ਮੰਗ ਨਹੀਂ ਬਾਬਾ ਜੀ।
ਦਰਬਾਰ ਆਉਣਾ ਚਾਹੀਦਾ ਕਿ ਨਹੀਂ?
ਬਿਲਕੁਲ ਹੋਣਾ ਚਾਹੀਦਾ ਜੀ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਸਾਰੇ ਆਉਣ ਇੱਥੇ ਆ ਕੇ ਆਪਦੇ ਦੁੱਖ ਦਰਦ ਦੂਰ ਕਰਨ ਬਾਬਾ ਜੀ ਕੋਲ ਆ ਕੇ।
ਸਾਬਰ ਪੀਰ ਸਰਕਾਰ ਦੇ।
ਸਾਲ ਵੀਰ ਸਰਕਾਰ।
ਤੁਰ ਇਹ ਬਿਮਾਰ ਸੀ, ਤੁਰ ਕੇ ਦਿਖਾਓ ਭੈਣ ਜੀ।
ਇਹ ਕਰਦੇ ਬਾਬਾ। ਅੱਗੇ ਤਾਂ ਇਹ ਤੁਰਿਆ ਨਹੀਂ ਜਾਂਦਾ ਸੀਗਾ ਬਿਲਕੁਲ ਜੀ।
ਆ ਜਾਓ, ਹੁਣ ਇਹਨਾਂ ਨੂੰ ਪੁੱਛਦੇ। ਠੀਕ ਤੁਸੀਂ ਹੋਏ ਹੋ?
ਹਾਂਜੀ।
ਹੁਣ ਤੁਹਾਨੂੰ ਤੁਰਨ ਦੀ ਤਕਲੀਫ ਤੇ ਨਹੀਂ ਹੋਈ?
ਨਹੀਂ ਜੀ ਨਹੀਂ, ਬਿਲਕੁਲ ਨਹੀਂ।
ਅੱਗੇ ਤੁਰ ਨਹੀਂ ਹੁੰਦਾ?
ਨਹੀਂ ਜੀ।
ਠੀਕ ਹੋ ਨਾ?
ਹਾਂਜੀ।
ਧੰਨਵਾਦ ਜੀ। ਕੀ ਨਾਂ ਜੀ ਤੁਹਾਡਾ?
ਬਿੰਦੂ। ਬਿੰਦੂ ਜੀ।
ਬਿੰਦੂ, ਕਿੱਥੋਂ ਆਏ ਤੁਸੀਂ?
ਹਾਂਜੀ। ਅਸੀਂ ਰਾਜਸਥਾਨ ਤੋਂ ਆਏ ਹਾਂ।
ਰਾਜਸਥਾਨ ਤੋਂ।
ਹਾਂਜੀ।
ਪਿੰਡ ਕਿਹੜਾ?
ਸਾਡਾ ਰਾਏ ਸਿੰਘ ਨਗਰ ਹੈਗਾ ਹੈ, ਜ਼ਿਲ੍ਹਾ ਗੰਗਾ ਨਗਰ ਹੈ।
ਤੁਹਾਨੂੰ ਕੀ ਤਕਲੀਫ ਸੀ ਇੱਥੇ ਆਏ ਸੀ?
ਮੇਰੇ ਤੋਂ ਉੱਠਿਆ ਬੈਠਿਆ ਨਹੀਂ ਜਾਂਦਾ ਸੀਗਾ, ਪੈਰਾਂ ਦੇ ਵਿੱਚ ਬਹੁਤ ਦਰਦ ਸੀ ਮੇਰੇ।
ਅੱਛਾ, ਉੱਠਿਆ ਬੈਠਿਆ ਨਹੀਂ ਜਾਂਦਾ।
ਹਾਂਜੀ।
ਹੁਣ ਤੁਸੀਂ ਠੀਕ ਹੋ?
ਹਾਂਜੀ, ਹੁਣ ਮੈਂ ਠੀਕ।
ਕਿੰਨੇ ਚਿਰ ਚ ਠੀਕ ਹੋਏ ਹੋ?
ਬਸ ਪੰਜ ਮਿੰਟਾਂ 'ਚ ਹੀ ਠੀਕ ਹੋ ਗਈ ਮੈਂ।
ਤੁਰ ਕੇ ਦਿਖਾਓ।
ਹਾਂਜੀ। ਹਾਂਜੀ, ਠੀਕ ਹੈ ਜੀ।
ਆ ਜਾਓ, ਹੁਣ ਬਹਿ ਕੇ ਦਿਖਾਓ, ਬਹਿ ਕੇ ਦਿਖਾਓ।
ਹਾਂਜੀ।
ਉੱਠੋ। ਠੀਕ ਮਹਿਸੂਸ ਹੋ ਰਿਹਾ? ਆ ਜਾਓ।
ਹਾਂਜੀ ਹਾਂਜੀ, ਠੀਕ ਜੀ। ਹਾਂਜੀ।
ਦਰਬਾਰ ਬਾਰੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਵੀ ਇੱਥੇ ਆਉਣਾ ਚਾਹੀਦਾ ਕਿ ਨਹੀਂ?
ਹਾਂਜੀ, ਇੱਥੇ ਆਉਣਾ ਚਾਹੀਦਾ ਜੀ, ਬਿਲਕੁਲ।
ਇੱਥੇ ਆਉਣਾ ਚਾਹੀਦਾ?
ਹਾਂਜੀ ਹਾਂਜੀ।
ਇੱਥੇ ਕੋਈ ਮੰਗ ਤੇ ਨਹੀਂ?
ਨਾ ਜੀ, ਕੁਛ ਨਹੀਂ।
ਇੱਥੇ ਕਿੰਨੀ ਕੁ ਦੁਨੀਆ ਰੋਜ਼ ਆਉਂਦੀ ਆ?
ਬਹੁਤ, ਸਾਡੇ ਸਾਹਮਣੇ ਦੇਖਦੇ ਦੇਖਦੇ ਬਹੁਤ ਸਹੀ ਹੋਏ ਆ ਲੋਕੀ।
ਤੁਹਾਡੇ ਦੇਖਦੇ ਦੇਖਦੇ ਬਹੁਤ ਠੀਕ ਹੋਏ ਆ।
ਹਾਂਜੀ ਹਾਂਜੀ।
ਸੰਗਤ ਇੱਥੇ ਕਿੰਨੀ ਕੁ ਆਉਂਦੀ ਤਕਰੀਬਨ ਰੋਜ਼ ਤੁਸੀਂ ਹੁਣ?
ਹਾਂਜੀ, ਸਾਡੇ ਸਾਹਮਣੇ ਘੱਟੋ ਘੱਟ ਪੰਜਾਹ ਸੌ ਬੰਦਾ ਤਾਂ ਆ ਗਿਆ ਜੀ।
ਅੱਜ
ਹਾਂਜੀ ਹਾਂਜੀ, ਸਾਡੇ ਦੇਖਦਿਆਂ ਦੇਖਦਿਆਂ ਹੀ।
ਅੱਜ ਕੋਈ ਵੀਰਵਾਰ ਨਹੀਂ ਹੈਗਾ, ਅੱਜ ਸ਼ਨੀਵਾਰ ਆ।
ਨਾ ਜੀ, ਨਾ ਜੀ। ਹਾਂਜੀ।
ਤੁਸੀਂ ਸੌ ਬੰਦਾ ਆਉਂਦਾ ਦੇਖ ਲਿਆ, ਸਾਰੇ ਠੀਕ ਹੋ ਕੇ ਗਏ।
ਹਾਂਜੀ। ਹਾਂਜੀ, ਠੀਕ ਹੋ ਕੇ ਗਏ ਆ, ਸਾਰੇ ਜਣੇ ਕਹਿੰਦੇ ਅਸੀਂ ਇੱਥੋਂ ਠੀਕ ਹੋਏ ਆ।
ਧੰਨਵਾਦ ਜੀ।
ਹਾਂਜੀ, ਧੰਨਵਾਦ।
ਕੀ ਨਾਂ ਜੀ ਤੁਹਾਡਾ?
ਪਰਮਜੀਤ ਸਿੰਘ ਜੀ।
ਪਿੰਡ?
ਮੁਕੇਰੀਆਂ।
ਜ਼ਿਲ੍ਹਾ?
ਹੁਸ਼ਿਆਰਪੁਰ।
ਤੁਹਾਨੂੰ ਕੀ ਗੱਲ ਸੀ ਜਦੋਂ ਇੱਥੇ ਆਏ ਸੀ?
ਮੈਂ ਠੀਕ ਨਹੀਂ ਸੀ ਬਾਬਾ ਜੀ ਰਹਿੰਦਾ, ਮੰਜੇ ਤੇ ਪਿਆ ਸੀ।
ਮੰਜੇ ਤੇ ਪਏ ਸੀ?
ਹਾਂਜੀ, ਤੁਰਿਆ ਨਹੀਂ ਜਾਂਦਾ।
ਕਿੰਨੇ ਚਿਰ ਤੋਂ?
ਡੇਢ ਦੋ ਮਹੀਨੇ ਹੋ ਗਏ ਬਾਬਾ ਜੀ।
ਡੇਢ ਦੋ ਮਹੀਨੇ ਹੋ ਗਏ ਸੀ।
ਹਾਂਜੀ।
ਤੇ ਦਵਾਈ ਕਿੰਨੀ ਕੁ ਡਾਕਟਰਾਂ ਕੋਲ ਲਈ ਸੀ?
ਬਹੁਤ ਡਾਕਟਰ ਚੈੱਕ ਕੀਤੇ ਜੀ।
ਬਹੁਤ ਡਾਕਟਰ ਦਾ ਕੀਤੇ।
ਹਾਂਜੀ।
ਦਵਾਈ ਲਈ, ਦਵਾਈਆਂ ਲਈਆਂ, ਠੀਕ ਨਹੀਂ ਹੋਏ।
ਹਾਂਜੀ। ਨਹੀਂ ਹੋਇਆ।
ਇੱਥੇ ਆਉਣ ਤੇ ਕਿੰਨੇ ਹਾਜ਼ਰੀਆਂ ਠੀਕ ਹੋਏ?
ਪਹਿਲੇ ਦਿਨ
ਇੱਥੇ ਮੈਂ ਉਦੋਂ ਹੀ ਠੀਕ ਹੋ ਗਿਆ ਬਾਬਾ ਜੀ।
ਹੈਂ?
ਜਿੱਦਣ ਆਇਆ ਉਦੋਂ ਹੀ ਠੀਕ ਹੋ ਗਿਆ ਸੀ ਮੈਂ।
ਜਿੱਦਣ ਪਹਿਲੀ ਵਾਰ ਆਏ ਠੀਕ ਹੋ ਗਏ।
ਹਾਂਜੀ।
ਤੇ ਬਾਕੀ ਇੱਥੇ ਕੋਈ ਮੰਗਿਆ ਨਹੀਂ ਕਿਸੇ ਨੇ?
ਨਹੀਂ ਨਹੀਂ ਬਾਬਾ ਜੀ, ਨਹੀਂ।
ਹੈਂ? ਦੂਸਰਾ, ਬਾਕੀ ਸੰਗਤਾਂ ਨੂੰ ਦਰਬਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਆਉਣ ਸਾਰੇ, ਹਾਜ਼ਰੀ ਭਰਨ ਤੇ ਬਿਲਕੁਲ ਸਹੀ ਹੋ ਜਾਊਗਾ ਇੱਥੇ। ਜੋ ਕਿਸੇ ਨੂੰ ਸਰੀਰ ਨੂੰ ਕਸ਼ਟ ਹੋਏਗਾ, ਇੱਥੇ ਠੀਕ ਹੋ ਜਾਊਗਾ।
ਹਰ ਬਿਮਾਰੀ ਠੀਕ ਹੁੰਦੀ ਹੈ
ਹਾਂਜੀ ਹਾਂਜੀ ਬਾਬਾ ਜੀ।
ਢੋਂਗੀ ਪਖੰਡਿਆਂ ਕੋ ਬਾਬਾ ਜੀ ਨਾ ਜਾਣ, ਇੱਥੇ ਆਉਣ।
ਇੱਥੇ ਰੋਜ਼? ਇੱਥੇ ਇੱਥੇ ਰੋਜ਼ ਦੀ ਹਜ਼ਾਰਾਂ ਸੰਗਤ ਆਉਂਦੀ ਆ, ਪਤਾ ਨਹੀਂ ਕਿੰਨੀ ਆਉਂਦੀ ਆ, ਤੂੰ ਵੀ ਦੇਖਦਾ ਹੀ ਆ।
ਹਾਂਜੀ। ਹਾਂਜੀ ਬਾਬਾ ਜੀ।
ਇੱਥੇ ਆਉਣਾ ਚਾਹੀਦਾ, ਕੋਈ ਡੰਡ ਪਖੰਡ ਤੇ ਨਹੀਂ?
ਨਹੀਂ ਹੈਗਾ ਬਾਬਾ ਜੀ।
ਧੰਨਵਾਦ ਜੀ।
ਜੈ ਪੀਰ।
ਜੈ।
ਬਾਬਾ ਬਾਬਾ ਦੇ ਇਹ ਵੀ ਪਸੰਦ ਹੈ। ਜੈ ਸਾਬਰ ਪੀਰ ਜੀ ਦੀ। ਸਾਧ ਸੰਗਤ ਜੀ, ਇਹ ਦੂਸਰਾ ਕਲੀਅਰ ਸ਼ਰੀਫ ਆ, ਟਾਂਡਾ ਔੜਮੜ, ਜ਼ਿਲ੍ਹਾ ਹੁਸ਼ਿਆਰਪੁਰ ਚ ਪੈਂਦਾ। ਜਿਹੜਾ ਪਠਾਨਕੋਟ ਤੋਂ ਰੋਡ ਜਾਂਦਾ ਨਾ ਜਲੰਧਰ ਵਾਲਾ, ਜਲੰਧਰ ਤੋਂ ਪਠਾਨਕੋਟ, ਉਹਦੇ ਉੱਤੇ ਡੀਟੀ ਰੋਡ ਤੇ ਇੱਥੇ ਕੋਈ ਜਿੱਦਾਂ ਕਲੀਅਰ ਸ਼ਰੀਫ ਰੁੜਕੀ ਵਾਲਾ ਜੇ ਸਿਰ ਲਾਏ ਜਾਂਦੇ, ਇਦਾਂ ਹੀ ਇੱਥੇ ਲੱਗਦੇ ਆ। ਜਿਹਨੂੰ ਚਿੰਬੜਿਆ ਚਮੜਾਇਆ ਕੰਧ ਨਾਲ ਸਿਰ ਲਾਉਂਦੇ, ਆਪੇ ਚੀਕਾਂ ਮਾਰਦੇ ਠੀਕ ਹੋ ਜਾਂਦੇ, ਦੁੱਖਾਂ ਦੇ ਨਾਸ ਹੁੰਦੇ। ਦਿਖਾਓ ਜੀ।
ਇਹ ਤੇ ਮੈਂ ਦੂਰੋਂ ਹੀ ਵੇਖ ਲਿਆ, ਬਦਮਾਸ਼ ਹੈ। ਆਹ ਉੱਥੇ ਮੈਂ ਗਿਆ ਗਿਆ ਇਹ ਮੁੰਡੇ ਦੀ ਲੱਖ ਮਾਸ਼ਾ ਦੀ ਗਿਆ ਇਹ ਆ ਦੇ ਲੋ। ਹਾਂ, ਮੇਰੇ ਕੀ ਚੱਕਰੀ ਤਮਾਸ਼ਾ ਵਾ। ਮੈਂ ਦੂਰੋਂ ਦੱਸਦਾ ਇੱਥੇ ਬਦਮਾਸ਼ ਕਿੱਦਾਂ ਕਰਦੇ ਆ।
ਚੱਲ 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 ਚੱਲ, ਆਸ਼ੀਰਵਾਦ ਆਸ਼ੀਰਵਾਦ ਆਸ਼ੀਰਵਾਦ, ਹਾਜ਼ਰੀ ਪਰਵਾਨ ਤੁਹਾਡੀ। ਉਹ ਗੇਟ ਲਾ। ਚੱਲ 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 ਚੱਲ, ਖਲੋਣਾ ਨਹੀਂ, ਖਲੋਣਾ ਦਾ ਕੰਮ ਭੈੜਾ। ਚੱਲ ਹੁਣ, ਚੱਲ ਹੁਣ, ਚੱਲ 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 ਚੱਲ। ਆਸ਼ੀਰਵਾਦ ਆਸ਼ੀਰਵਾਦ। ਚੱਲ ਹੁਣ, ਚੱਲ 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 ਚੱਲ, ਮੁੱਠੀ ਰੱਖ। ਹਾਂ, ਦੌੜਾ ਲੰਗਰ ਬਤਾਓ ਦੋ ਮਿੰਟਾਂ ਚ। ਚੱਲ ਹੁਣ ਚੱਲ ਇੱਥੇ ਕੁੜੀ ਆ ਗਿਆ, ਤੂੰ ਦੇਖ, ਤੂੰ ਦੇਖ।
ਓਵੇ ਪੱਕਾ ਸੀ ਮੈਂ ਦਰਬਾਰ ਦਾ ਕਿੱਥੇ ਗਿਆ ਸੀ? ਵੱਡੇ ਚੀਵਾ ਬੜੇ ਵੱਡੇ ਫਿਰ ਸੁੱਟ ਗਿਆ ਨੀ ਜ਼ੋਰ ਨਾਲ ਵੱਜੀਆਂ। ਜੇ ਤੈਨੂੰ ਬਹੁਤਾ ਹੀ ਖੁਸ਼ ਹੋਵਾ ਨਾ, ਉਹਨੂੰ ਮੈਂ ਚੰਗੀ ਵੱਟ ਕੇ ਸੋਟੀ ਮਾਰ ਦੇਣਾ, ਯਾਦ ਰੱਖਿਓ। ਚੱਲ ਬੜਾ ਬੜਾ
ਨਾਲ ਜੀ।
ਆਸ਼ੀਰਵਾਦ ਆਸ਼ੀਰਵਾਦ। ਓਏ ਸਾਡਾ ਸੇਵਕ ਆ ਭਾ ਮਾਲਕ ਨੇ ਚਿੱਠੀਆਂ ਦੋ ਤਿੰਨ ਆਉਂਦੇ ਤੇ ਚਿੱਠੀਆਂ ਕਰਾ ਲਈਆਂ ਨੇ। ਹੁਣ ਤੇਜ਼ ਹੋਇਆ। ਵਰਤਾਓ ਵਰਤਾਓ ਲੰਗਰ ਵਰਤਾਓ, ਤਵੜਾ ਸਵਾ ਦਾ ਸਵਾ ਦਾ ਸ਼ਾਬਾਸ਼। ਇੱਥੇ ਤਾਂ ਨਾਲੇ ਬਹੁਤ ਚੰਗੀ ਗੱਲ। ਅੱਗੇ ਬਹਿ ਜਾਓ, ਉਹਨਾਂ ਕੋਲ ਥਾਂ ਬਾਪੂ ਜੀ ਹੈਗਾ ਭਾਜੀ। ਵਰਤਾਓ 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 ਵਰਤਾਓ।
ਇੱਥੇ ਬਹਿ ਜਾਓ ਇੱਥੇ।
ਐਦਾਂ ਖਿੱਚਦੇ ਕੰਮ ਨੂੰ।
ਮਿੱਠੇ ਚੌਲ ਲੂਣ ਵਾਲੇ ਬੋਲੀ ਜਾਣਾ ਸੇਵਾਦਾਰੋ, ਸੰਗਤ ਨੂੰ ਕਹੀ ਜਾਣਾ ਮਿੱਠੇ ਲੈਣੇ ਜਾਂ ਲੂਣ ਵਾਲੇ, ਦਬ ਦਬ ਦੇਈ ਜਾਣੇ, ਦਬ ਦਬ ਖਲੋਣਾ ਨਹੀਂ, ਲੈ ਕੇ ਭੱਜੇ ਹੀ ਰਹਿਣਾ। ਇੱਧਰ ਪ੍ਰਸ਼ਾਦੇ ਦਿਓ, ਚੌਲ ਦਿਓ, ਆਉਂਦੇ ਆਉਂਦੇ ਆਉਂਦੇ। ਸੇਵਾਦਾਰੋ ਤੇਜ਼ ਰਹੋ, ਐ ਲਾਈਨ 'ਚ ਵੀ ਗੇੜਾ ਰੱਖਿਆ ਕਰੋ, ਐ 'ਚ। ਉਹ ਕਾਕੂ ਐ ਲਾਈਨ 'ਚ ਜਾਂਦਾ ਕੋਈ ਨਹੀਂ। ਇੱਧਰ ਆਓ ਟਿੱਕੇ,
ਇੱਕ ਇੱਕ ਲਾਈਨ 'ਚ ਸਾਰੇ ਹੋ ਜਾਣਗੇ।
ਐ ਲਾਈਨ 'ਚ ਵੀ ਹੋ ਜਾ। ਛੱਡ ਛੱਡ ਛੱਡ। ਅਜੇ ਕੋਈ ਨੀ ਧਾਗਾ ਪਾਵਾਂਗੇ, ਅਜੇ ਕੋਈ ਅੱਜ ਬਚਨ ਨਹੀਂ ਕੋਈ ਵੀ ਕਰਨਾ। ਚੱਲ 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 ਤੁਰ, ਅੱਜ ਨਹੀਂ ਬਚਨ ਦੇਣਾ, ਰੋਜ਼ ਦਾ ਬਚਨ ਦੇਣਾ, ਅੱਜ ਤੋਂ ਵੀ ਜ਼ਿਆਦਾ ਰੋਜ਼। ਚੱਲ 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 ਬੀਬੀ ਚੱਲ, ਸੇਵਾ ਤੇਜ਼ ਹੈ, ਤੇਜ਼ ਚੱਲ, ਕੋਈ ਕਰੂਗਾ। ਚੱਲ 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 ਤੁਰ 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 ਤੁਰ। ਉਹ ਗੇਟ ਲਾਓ, ਚੱਲ ਹੁਣ ਇੰਨਾ ਚਿਰ ਥੋੜਾ ਖਲੋਣਾ। ਠੀਕ ਆ, ਠੀਕ ਆਂਡੇ ਨਾਲ ਉਹਨੇ ਖਲੋਈ ਦੇ ਨੇ। ਚੱਲ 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 ਫਟਾਫਟ ਚੱਲ ਚੱਲ ਚੱਲ, ਖਲੋਣਾ ਨਹੀਂ ਮੇਰੇ ਕੋਲ, ਅੱਜ ਬੱਚੇ ਨਹੀਂ ਕਹਿਣਾ ਕਰਨਾ ਮੈਂ। ਹਾਜ਼ਰੀ ਪ੍ਰਮਾਣ ਕਰਨ ਡਏ, ਤੁਹਾਡੀ ਹਾਜ਼ਰੀ ਲਾਉਣ ਡਏ ਸਾਰਿਆਂ ਦੀ। ਚੱਲ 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 ਚੱਲ, ਹਾਜ਼ਰੀ ਸਾਰੇ ਲੱਗ ਰਹੀ ਹੈ ਹਲੇ। ਚੱਲ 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 ਚੱਲ, ਨੈਟ ਮੈਂ ਸਭ ਕੁਝ ਬੋਲੀ ਜਾਂਦੇ ਆ। ਚੱਲ ਫਟਾਫਟ, ਜਿਨ੍ਹਾਂ ਦੀਆਂ ਹਾਜ਼ਰੀਆਂ ਪੂਰੀਆਂ ਹੋਣ, ਅੱਗੋਂ ਪਿੱਛੋਂ ਫੋਨ ਕਰਕੇ ਫੋਨ ਕਰਕੇ ਧਾਗਾ ਪਾਉਣ ਜਿਨ੍ਹਾਂ ਦੀਆਂ ਪੂਰੀਆਂ ਹੋ ਜਾਣ। ਚਲੋ ਖਲੋਣਾ ਨਹੀਂ, ਖਲੋਣਾ ਨਹੀਂ, ਹਾਜ਼ਰੀ ਲੱਗਣ ਡਈ ਤੁਹਾਡੀ ਸਾਰਿਆਂ ਦੀ। ਛੇਤੀ ਛੇਤੀ ਲੰਗਰ ਵਰਤਾਓ। ਵਸਤੀ ਵਾਲਾ ਗੇਟ ਦਾ ਖਿਆਲ ਰੱਖੀ, ਦੋਵੇਂ ਦਾ ਗੇਟਾਂ ਦਾ। ਚੱਲ ਬੀਬੀ, ਤੈਨੂੰ ਆਸ਼ੀਰਵਾਦ ਦੇ ਦੇ। ਆ ਆ ਧਾਗਾ ਪਵਾਇਆ ਤਾਂ ਪਾਇਆ, ਤੋਰ ਵਿਚਾਰੀ ਦੇਖਣਾ ਪਵੇ ਕਿਤੇ। ਖਿਆਲ ਰੱਖੀ ਇਹੋ ਜਿਹੇ ਮਰੀਜ਼ ਦਾ। ਚੱਲ ਫਟਾਫਟ, ਚੱਲ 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 ਚੱਲ, ਖਲੋਣਾ ਨਹੀਂ, ਖਲੋਣਾ ਨਹੀਂ, ਚੱਲ ਫਟਾਫਟ, ਬਹਿਣਾ ਨਹੀਂ। ਅੱਗੋਂ ਪਿੱਛੇ ਤਾਂ ਧਾਗਾ ਪਾਉਣੀ ਫੋਨ ਕਰਕੇ ਇਹ ਤੇ ਨਹੀਂ, ਜਿਹਨਾਂ ਦੀਆਂ ਪੂਰੀਆਂ ਹੋ ਗਈਆਂ ਉਹ ਤਾਂ ਜਿਨ੍ਹਾਂ ਦੀਆਂ ਹਾਜ਼ਰੀਆਂ ਪੂਰੀਆਂ, ਅੱਗੋਂ ਪਿੱਛੋਂ ਫੋਨ ਕਰਕੇ ਤੇ ਧਾਗਾ ਪਵਾਇਓ। ਉੱਠੋ ਨਾ, ਵਿੱਚ ਹੋਣੀ ਹੈ ਹਾਜ਼ਰੀ ਪ੍ਰਵਾਨ ਕਰਨ ਡਏ ਤੁਹਾਡੀ, ਜਿੰਨੀਆਂ ਤੁਹਾਨੂੰ ਕਿਹਾ ਹਾਜ਼ਰੀ ਤੁਹਾਡੀ ਪ੍ਰਵਾਨ।
ਹਾਂਜੀ।
ਛੇਤੀ ਛੇਤੀ ਲੰਗਰ ਵਰਤਾਓਗੇ, ਤੇਜ਼ ਜਿਹੜਾ ਸੇਵਾਦਾਰ ਢਿੱਲੇ ਨਾ ਪਾਓ।
ਢਿੱਲੇ ਨਾ ਪਾਓ, ਢਿੱਲੇ ਨਾ ਪਾਓ ਸੇਵਾਦਾਰੋ, ਤੇਜ਼ ਰਹੋ।
ਥਾਲੀ ਦਿਓ ਜੀ ਭਾਜੀ, ਥਾਲੀ ਦਿਓ, ਥਾਲੀ ਦਿਓ। ਪੰਜ ਕੁ ਫੜਾ, ਪੰਜ ਕੁ ਫੜਾਈ ਜੀ, ਪੰਜ।
ਫਟਾਫਟ ਵਰਤਾਓ, ਫਟਾਫਟ, ਰਸ਼ ਬੜਾ।
ਇਹਦੇ ਉੱਤੇ ਡੁੱਲੂਗੀ ਤਾਂ ਨਾ ਵਰਤਾਓ।
ਤੁਹਾਨੂੰ ਸਾਰਿਆਂ ਨੂੰ ਆਸ਼ੀਰਵਾਦ ਆ, ਤੁਹਾਡੀ ਹਾਜ਼ਰੀ ਸਾਰਿਆਂ ਦੀ ਮਨਜ਼ੂਰ ਕਰ ਰਹੇ ਆ। ਅਸੀਂ ਆਪੇ ਸੁਪਨੇ 'ਚ ਆ ਜਾਂਗੇ ਤੁਹਾਡੇ ਘਰ, ਆਪੇ ਆ ਜਾਂਗੇ ਤੜਕੇ ਚਾਰ ਵਜੇ। ਮੰਗਲ ਵੀਰਵਾਰ ਆਉਂਦੇ ਹੁੰਦੇ, ਯਾਦ ਰੱਖਿਓ ਦਿਨ। ਸਤਸੰਗ 'ਚ ਮੈਂ ਦੱਸਿਆ ਆ, ਸਤਸੰਗ ਸੁਣਿਆ ਕਰੋ, ਸਭ ਪਤਾ ਲੱਗੂਗਾ।
ਦਾਲ ਜੀ, ਦਾਲ ਜੀ,
ਤੇਜ਼ ਤੋਂ ਤੇ ਤੋਰੀ ਚੱਲ
ਦਾਲ ਜੀ, ਦਾਲ ਜੀ, ਦਾਲ ਜੀ, ਦਾਲ ਜੀ, ਦਾਲ ਜੀ।
ਚੱਲ ਚੱਲ ਫਟਾਫਟ। ਅੱਜ ਜਿਹੜੇ ਦੋ ਚਾਰ ਰਹਿ ਗਏ ਭਾਈ, ਛਕੋ ਤਾਂ ਉਹਦਾ ਭਾਂਡੇ ਆਪਣੇ ਮਾਂਜ ਕੇ ਰੱਖੋ। ਸਾਰੀ ਸੰਗਤ ਨੂੰ ਆਸ਼ੀਰਵਾਦ ਆ। ਆਪਣਾ ਬਾਲਟੀਆਂ ਬੂਟੀਆਂ ਭਰ ਕੇ ਰੱਖੋ, ਜੇ ਖਾਲੀ ਹੈ ਕੋਈ ਤੇ ਉਤੋਂ ਭਰ ਲਿਆਓ। ਤੁਸੀਂ ਲਾ ਕੇ ਖੜੇ ਕਰਦੇ ਜੀ, ਭਰ ਕੇ ਰੱਖੋ ਸਾਰੀਆਂ। ਚੌਲ, ਦਾਲ, ਪਾਣੀ ਵੀ ਰੱਖੋ, ਕੇਤਲੀਆਂ ਭਰ ਕੇ ਰੱਖੋ। ਸਮਾਨ ਆਪਣਾ ਪੂਰਾ ਤੁਸੀਂ ਖੜੇ ਕਰਦੇ ਜੇ, ਕੇਤਲੀਆਂ ਪਾਣੀ ਦੀਆਂ ਵੀ ਰੱਖੋ। ਅਜੇ ਕੋਈ ਨੀ ਧਾਗਾ ਪਾਵਾਂਗੇ। ਕਈ ਜਾਂਦੇ ਇੱਕ ਵਜੇ ਨੇ ਭਾਜੀਆਂ ਪੂਰੀਆਂ ਹੋ ਗਈਆਂ, ਫੋਨ ਕਰਕੇ ਧਾਗਾ। ਵਰਤਾਓ, ਵਰਤਾਓ ਸੇਵਾਦਾਰੋ, ਵਰਤਾਓ। ਸੰਗਤ ਛਕੇ ਲੰਗਰ ਫਟਾਫਟ। ਲੰਗਰ ਛਕੇ ਇੱਥੇ ਹਾਜ਼ਰੀ ਲੱਗਦੀ ਆ। ਜੋ ਇੱਥੇ ਲੰਗਰ ਛਕੇ ਉਹਦੀ ਹਾਜ਼ਰੀ ਪ੍ਰਵਾਨ ਹੋਣੀ ਹੈ।
ਕੜੀ ਪਕੌੜਿਆਂ ਵਾਲੀ ਜੀ, ਕੜੀ, ਕੜੀ ਜੀ, ਕੜੀ ਜੀ।
ਐਦਾਂ ਕਈ ਜਾਣਾ ਨਾਲ ਨਾਲ ਹੀ ਮਿੱਠੇ ਚੌਲਾਂ ਦਾ ਵੱਖਰਾ ਕਹਿਣਾ, ਲੂਣ ਵਾਲੇ ਵੱਖਰੇ ਕਹਿਣੇ ਆ। ਹਾਂ, ਮਿੱਠੇ ਚੌਲਾਂ ਦਾ ਮਿੱਠਾ ਕਹਿਣਾ ਤੇ ਲੂਣ ਵਾਲੇ ਦਾ ਲੂਣ ਵਾਲਾ ਕਹਿਣਾ। ਕਈ ਲੂਣ ਵਾਲੇ ਚੌਲ ਖਾ ਕੇ ਰਾਜੀ ਹੈ ਕਿ ਮਿੱਠੇ ਖਾ ਕੇ ਰਾਜੀ ਹੈ?
ਬੜੀ ਦੂਰ ਜਾਣਾ ਮੈਂ।
ਵਰਤਾਈ ਚੱਲਣਾ ਫਟਾ। ਬਾਬਾ ਜੀ ਉਹ ਸਾਨੂੰ ਬਹੁਤ ਤੰਗ ਕਰਦੇ, ਅਗਰ ਗੱਡੀ ਅੱਗੇ ਜਾਣੀ, ਗੱਡੀ ਅੱਗੇ ਜਾਣੀ। ਕਿਰਪਾ ਧਾਗਾ ਪਾਵਾਂਗੇ। ਠੀਕ ਹੈ ਹੁਣ ਵਰਜਨ ਕਰ ਅਜੇ ਲਵਾ ਦੋ ਵਾਰ। ਚੱਲ ਸ਼ਾਬਾਸ਼। ਆਹੋ, ਫਿਰ ਸਾਂਗ ਸੇਵਕ ਬਣ ਕੇ ਰਹਿਣਾ, ਇਹ ਮੇਲੇ ਆ ਕਰਨਾ ਮੇਲਾ ਰਹਿਣਾ। ਚੱਲ ਕਿਰਪਾ ਸਦਾ ਆਸ਼ੀਰਵਾਦ, ਚੜ੍ਹਦੀ ਕਲਾ। ਬੜੇ ਪਿਆਰ ਨਾਲ ਲੰਗਰ ਵਰਤਾਓ ਭਾਈ। ਸੰਗਤ ਸਤਿਗੁਰਾਂ ਦਾ ਪ੍ਰਸਾਦ ਛਕੇ। ਸਾਬਰ ਪਾਕ ਜੀ ਲੰਗਰ ਤੇ ਬੜੇ ਖੁਸ਼ ਹੁੰਦੇ।
ਸਦਾ ਆਸ਼ੀਰਵਾਦ। ਅੱਗੋਂ ਫਿਰ ਧਾਗਾ ਪਾਉਣੀ ਫੋਨ ਕਰਕੇ ਆਣਾ। ਜਿਨ੍ਹਾਂ ਦੀਆਂ ਹਾਜ਼ਰੀਆਂ ਪੂਰੀਆਂ ਹੋਈਆਂ, ਅੱਗੋਂ ਪਿੱਛੋਂ ਧਾਗਾ ਪਾਉਣਾ। ਹਾਂ ਚੱਲ, ਅੱਗੋਂ ਪਿੱਛੋਂ ਧਾਗਾ ਪਵਾਈ ਚੱਲ, ਫੋਨ ਕਰਕੇ ਚੱਲ। ਮਹਾਰਾਜ ਖੁਸ਼ੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣਾ। ਜੇਠਾ ਵੀਰਵਾਰ ਆ ਸਾਧ ਸੰਗਤ ਜੀ, ਪੰਦਰਾਂ ਤਰੀਕ ਆ। ਮਿਹਰ ਆ, ਮਿਹਰ ਆ, ਮਿਹਰ ਮਿਹਰ ਛੁਡਾ ਜਾਣਾ ਮਿਹਰ ਆ। ਤੇਰੇ ਖਿਆਲ ਚ ਮੈਂ ਪਛਾਣਿਆ ਨਹੀਂਗਾ, ਮੈਂ ਤੈਨੂੰ ਸਾਰਿਆਂ ਨੂੰ ਪਛਾਣ ਲੈਣਾ। ਕਿਹੜਾ ਕਿੱਥੋਂ ਆਇਆ ਮੈਨੂੰ ਸਾਰਾ ਪਤਾ, ਕੀ ਇਹ ਖਾ ਕੇ ਆਇਆ, ਕੀ ਇਹਨੇ ਕਹਿਣਾ ਮੈਨੂੰ ਸਾਰਾ ਪਤਾ। ਮੈਂ ਤੁਹਾਡੇ ਸੁਪਨੇ 'ਚ ਆਪੇ ਆਏ ਨਾ ਘਰ ਤੁਹਾਡੇ, ਮੈਂ ਆਪੇ ਲੱਭ ਲੈਣਾ ਕਿੱਥੇ ਹੈ। ਸੇਵਾ ਦੇ ਨਾ ਲੱਭ ਮੈਂ ਘਰ ਦੇਣੇ ਆ। ਮੰਗਲ ਵੀਰਵਾਰ ਆਉਂਦਾ ਨਾ ਤੜਕੇ ਚਾਰ ਵਜੇ। ਕਿਰਪਾ ਕਿਰਪਾ। ਉਹ ਗੇਟ ਨਾ ਖੋਲ ਦੀ ਕਰੇ। ਕਿਰਪਾ ਸਾਰੀ ਸੰਗਤ ਨੂੰ ਕਿਰਪਾ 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 ਕਿਰਪਾ। ਤੁਰੇ ਚੱਲਣਾ ਫਟਾਫਟ। ਇੱਕ ਵਾਰ ਨਾ ਬਚਨ ਲਈਦੇ ਆ, ਅੱਜ ਹਾਜ਼ਰੀ ਰੋਜ਼ ਬਚਨ ਲਈਦੇ ਸੱਤ ਤੋਂ ਗਿਆਰਾਂ ਸੰਗਤ ਵੇਖੀ ਦੀ ਆ, ਰੋਜ਼ ਸੱਤ ਤੋਂ ਗਿਆਰਾਂ। ਜਿੱਥੇ ਵੀਰਵਾਰ ਤੇ ਹਾਜ਼ਰੀ ਲਾਵੇ ਲੰਗਰ ਪੀਣੇ ਪੀ ਲੈਣੇ ਫਟਾਫਟ। ਠੀਕ ਆ, ਲਈ ਜਾਣਾ ਗੱਲ ਆ ਕਿਰਪਾ। ਪਾਵਾਂ ਪੈਰ ਉਹ ਤਾਂ ਚੱਲ ਫਟਾਫਟ, ਖਲੋਣਾ ਨਹੀਂ। ਅੱਛਾ ਅੱਛਾ ਹਾਂ, ਬੋਟੀਆਂ ਵਾਲੀਆਂ ਦਾ ਆਸਰਾ ਰੱਖੋ ਖੁਦ, ਜਿਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ, ਕੋਈ ਬੋਟੀ ਮਾੜੀ ਨਹੀਂ ਕਰਨੀ। ਆ ਬਾਪੂ ਰੇ, ਤੂੰ ਬੋਲ, ਤੂੰ ਬੋਲ ਬੱਚਾ। ਪਹਿਲੀ ਵਾਰ ਆਈ। ਦੋ ਜੇਠੇ ਵੀਰਵਾਰ ਨੂੰ ਜਲ ਪੀਣਾ, ਇਸ਼ਨਾਨ ਕਰਨਾ, ਸਤਸੰਗ ਸੁਣਨਾ। ਚੱਲ, ਸਾਰੇ ਪਰਿਵਾਰ ਨੇ ਜਲ ਪੀਣਾ, ਇਸ਼ਨਾਨ ਕਰਨਾ। ਹਾਂ ਵੀ ਤੂੰ ਪਹਿਲੀ ਵਾਰੀ ਕਿ ਇਹਦੇ ਜੇਠੇ ਉਦੋਂ ਦਾ ਫਰਕ ਪਿਆ ਸਿਰ ਖਾਣਾ ਕੀਤਾ। ਬੀਬੀ ਚੁੱਪ ਕਰੋ, ਦੋ ਮਿੰਟ ਲੱਗਣੇ। ਕਿ ਇਹਦੇ ਜੇਠੇ ਵੀਰਵਾਰ ਆਉਣਾ, ਜਲ ਪੀਣਾ, ਇਸ਼ਨਾਨ ਕਰਨਾ, ਸਤਸੰਗ ਸੁਣਨਾ, ਦਵਾਈ। ਤੂੰ ਬੋਲ ਬਾਪੂ, ਤੇ ਵੇਚੀ ਵੇ ਚੱਲ ਹਾਂ ਬੋਲ। ਉਹ ਤੇ ਖੜਾ ਬੋਲਣਾ।
ਉੱਥੋਂ ਵੀ ਪੀਣਾ, ਉੱਥੋਂ ਵੀ ਪੀਣਾ।
ਉੱਥੋਂ ਪਹਿਲਾਂ ਪੀ ਕੇ ਆਉਣਾ।
ਪਹਿਲਾਂ ਉੱਥੋਂ ਪੀ ਕੇ ਆਉਣਾ।
ਨਹੀਂ, ਪਹਿਲਾਂ ਟੂਟੀ ਤੋਂ।
ਟੂਟੀ ਤੋਂ ਪੀਣਾ ਪਹਿਲਾਂ, ਇੱਥੋਂ ਪੀ ਕੇ।
ਹਾਂਜੀ, ਜੈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ।
ਪਿੰਡ ਕਿਹੜਾ?
ਪਿੰਡ ਥੜਾ ਉੱਪਰਲਾ, ਜ਼ਿਲ੍ਹਾ ਪਠਾਨਕੋਟ।
ਉੱਪਰਲਾ ਥੜਾ, ਜ਼ਿਲ੍ਹਾ ਪਠਾਨਕੋਟ।
ਹਾਂਜੀ। ਜ਼ਿਲ੍ਹਾ ਪਠਾਨਕੋਟ, ਹਾਂਜੀ।
ਇਹ ਨਿਆਣੇ ਨੂੰ ਤੁਸੀਂ ਕਾਹਦੇ ਵਾਸਤੇ ਦਰਬਾਰ ਲੈ ਕੇ ਆਏ ਸੀ?
ਜਿਹਨੇ ਬੋਨ ਮੈਰੋ ਦੀ ਪ੍ਰੋਬਲਮ ਦੱਸੀ ਸੀ ਡਾਕਟਰ ਨੇ, ਇਹਦੇ ਸੈੱਲ ਨਹੀਂ ਬਣਦੇ ਸੀ, ਬਲੱਡ।
ਕਿਹੜੀ ਬਿਮਾਰੀ?
Bone marrow.
Bone marrow.
ਹਾਂਜੀ, ਬੋਨ ਮੈਰੋ ਨਹੀਂ ਕਹਿੰਦੇ ਕੰਮ ਕਰਦਾ ਇਹਦਾ।
ਬੋਨ ਮੈਰੋ ਕੰਮ ਨਹੀਂ ਕਰਦਾ।
ਹਾਂਜੀ ਹਾਂਜੀ।
ਕਿੰਨੇ ਪੈਸੇ ਡਾਕਟਰਾਂ ਕਹੇ ਸੀ ਲੱਗਣੇ?
ਉਹਨਾਂ ਨੇ ਪੈਂਤੀ ਚਾਲੀ ਲੱਖ ਰੁਪਇਆ ਕਿਹਾ ਸੀ, ਗਾਰੰਟੀ ਕੋਈ ਨਹੀਂ ਸੀ ਉਹਨਾਂ ਦੀ।
ਕੋਈ ਗਰੰਟੀ ਨਹੀਂ?
ਹਾਂਜੀ, ਹਾਂਜੀ।
ਇੱਥੇ ਆ ਕੀ ਗਿਆ ਤੁਹਾਨੂੰ, ਮੈਂ ਕੀ ਕਿਹਾ ਸੀ?
ਇੱਥੇ ਤੁਸੀਂ ਕਿਹਾ ਕਿ ਬਸ ਜਲ ਛਕੋ, ਨਹਾਓ, ਕੁੜੀ ਠੀਕ ਹੋ ਜਾਏਗੀ। ਸਤਾਰਵੇਂ ਦਿਨ ਟੈਸਟ ਕਰਾਉਣਾ ਹੈ। ਅੱਜ ਸਤਾਰਵੇਂ ਦਿਨ ਬਾਅਦ ਟੈਸਟ ਕਰਾਇਆ, ਸੈੱਲ ਵੱਧ ਗਏ ਨੇ ਕੁੜੀ ਦੇ।
ਹੁਣ ਠੀਕ ਹੋ ਗਈ?
ਹਾਂਜੀ, ਹੁਣ ਠੀਕ ਹੈ ਜੀ।
ਆ ਸੁਣ ਲਓ ਸਾਧ ਸੰਗਤ ਜੀ, ਇਦਾਂ ਦੇ ਕੌਤਕ ਹੋ ਰਹੇ। ਕੁਝ ਮੰਗਿਆ ਨਹੀਂ ਤੁਹਾਨੂੰ ਕਿਸੇ ਨੇ ਇੱਥੇ?
ਨਹੀਂ ਜੀ, ਕੁਛ ਨਹੀਂ ਮੰਗਿਆ ਜੀ।
ਹੈਂ?
ਕੁਛ ਨਹੀਂ।
ਬਾਕੀ ਇੱਥੇ ਸੰਗਤ ਵੀ ਦਰਬਾਰ 'ਚ ਵਾਧੂ ਐ ਖੜੀ ਆ।
ਹਾਂਜੀ।
ਬਾਕੀ ਕੀ ਕਹਿਣਾ ਚਾਹੋਗੇ ਸੰਸਾਰ ਨੂੰ, ਬਾਕੀ ਸੰਗਤਾਂ ਨੂੰ?
ਆਓ ਇੱਥੇ ਸੇਵਾ ਕਰੋ ਜਿੰਨੀ ਹੋ ਸਕਦੀ ਹੈ, ਬਾਕੀ ਬਾਬੇ ਦੇ ਮਿਹਰ ਪੂਰੀ ਹੈਗੀ ਹੈ ਜੀ।
ਪੂਰੀ ਮਿਹਰ ਆ।
ਹਾਂਜੀ ਹਾਂਜੀ, ਪੂਰੀ ਮਿਹਰ ਹੈ ਬਾਬਾ ਜੀ।
ਧੰਨਵਾਦ।
ਧੰਨਵਾਦ।
ਵਾਹਿਗੁਰੂ ਜੈ ਬਾਬਾ।
ਜੈ ਬਾਬਾ ਜੀ। ਕਰੋ ਸੇਵਾ।
ਆ ਜਾਓ ਭੇਜੀ ਆਤੇ ਦੇਖ ਲਓ ਉਧਰ ਵੀਡੀਓ। ਕੀ ਨਾਂ ਜੀ ਤੁਹਾਡਾ?
ਛਿੰਦਰ ਆ ਬਾਬਾ ਜੀ।
ਪਿੰਡ?
ਰੁੜਕਾ ਕਲਾਂ ਜੀ।
ਜ਼ਿਲ੍ਹਾ?
ਜਲੰਧਰ।
ਤੁਹਾਨੂੰ ਕੀ ਤਕਲੀਫ ਸੀ ਜੀ ਇੱਥੇ ਆਏ?
ਬਾਬਾ ਜੀ, ਮੇਰਾ ਸਾਲ ਇੱਕ ਤੋਂ ਸਿਰ ਬਹੁਤ ਦੁਖਦਾ ਰਹਿੰਦਾ ਸੀ। ਜਦੋਂ ਮੈਂ ਪਹਿਲੀ ਵਾਰ ਇੱਥੇ ਆਈ ਬਾਬਾ ਜੀ, ਮੈਨੂੰ ਜਾ ਕੇ ਘਰ ਹੀ ਆਪਣੇ ਆਪ ਨੂੰ ਸਾਰਾ ਕੁਝ ਸਹੀ ਲੱਗਣ ਲੱਗ ਪਿਆ।
ਦਵਾਈਆਂ ਖਬਰ ਖਾਧੀਆਂ ਸਿਰ ਦੀਆਂ?
ਦਵਾਈ ਬਾਬਾ ਜੀ ਮੈਂ ਖਾਂਦੀ ਰਹਿੰਦੀ ਸੀ ਗੋਲੀ, ਕਦੀ ਮੈਂ ਨਿਆਣਿਆਂ ਕੋਲੋਂ ਸਿਰ ਘਟਾਉਣਾ, ਕਦੀ ਮੈਨੂੰ ਫਰਕ ਨਹੀਂ ਸੀ ਪੈਂਦਾ।
ਆਰਾਮ ਨਹੀਂ ਹੁੰਦਾ?
ਨਹੀਂ ਬਾਬਾ ਜੀ, ਆਰਾਮ ਨਹੀਂ ਸੀ। ਜਿੱਦਣ ਮੈਂ ਇੱਥੋਂ ਆ ਕੇ ਨਹਾ ਕੇ ਗਈ ਆ ਨਲਕੇ ਥੱਲੇ ਬਾਬਾ ਜੀ, ਉਦਣ ਦਾ ਮੈਨੂੰ ਬਹੁਤ ਫਰਕ।
ਇੱਥੇ ਕੋਈ ਮੰਗ ਤੇ ਨਹੀਂ?
ਨਹੀਂ ਬਾਬਾ ਜੀ।
ਬਾ ਇੱਥੇ ਰੋਜ਼ ਦੀ ਕਿੰਨੀ ਸੰਗਤ ਆਉਂਦੀ ਆ?
ਹਜ਼ਾਰਾਂ ਹੀ ਬਾਬਾ ਜੀ, ਹਜ਼ਾਰਾਂ ਤੋਂ ਵੀ ਜ਼ਿਆਦਾ ਹੀ ਆ ਬਾਬਾ ਜੀ।
ਰੋਜ਼ ਦੀ ਆਉਂਦੀ, ਰੋਜ਼ ਆਉਂਦੀ, ਆਰਾਮ ਆਉਂਦਾ ਸੰਗਤਾਂ ਨੂੰ?
ਹਾਂਜੀ ਹਾਂਜੀ ਬਾਬਾ ਜੀ, ਬਹੁਤ। ਹਾਂ, ਬਹੁਤ ਬਾਬਾ ਜੀ।
ਬਾਕੀਆਂ ਨੂੰ ਕੀ ਕਹਿਣਾ ਚਾਹੇਂਗੀ?
ਮੈਂ ਇਹੀ ਕਹੂੰਗੀ ਵੀ ਜਿਹਨੂੰ ਕੋਈ ਦੁੱਖ ਤਕਲੀਫ ਹੋ, ਇੱਥੇ ਆਣ ਕੇ ਜ਼ਰੂਰ ਆਪਣਾ ਸਿਰ ਝੁਕਾਵੇ, ਇੱਥੋਂ ਫੁੱਲਾਂ ਵਰਗਾ ਹੋ ਕੇ ਜਾਊਗਾ ਬਾਬਾ ਜੀ।
ਧੰਨਵਾਦ ਜੀ। ਕੀ ਨਾਂ ਜੀ ਤੁਹਾਡਾ?
ਮਨਦੀਪ ਬਾਬਾ ਜੀ।
ਪਿੰਡ ਕਿਹੜਾ?
ਮੇਘੋਵਾਲ ਹਾਂਜੀ।
ਜ਼ਿਲ੍ਹਾ?
ਹੁਸ਼ਿਆਰਪੁਰ।
ਤੁਹਾਨੂੰ ਕੀ ਤਕਲੀਫ ਸੀ ਇੱਥੇ ਆਏ ਸੀ?
ਮੇਰਾ ਸੱਤ ਅੱਠ ਸਾਲ ਤੋਂ ਲੱਕ ਬਹੁਤ ਦੁਖਦਾ ਏ ਬਾਬਾ ਜੀ। ਬਹਿੰਦੀ ਸੀ ਤਾਂ ਵੀ, ਲੰਮੀ ਪੈਂਦੀ ਸੀ ਤਾਂ ਵੀ। ਤਾਂ ਫਿਰ ਮੈਂ ਜਦੋਂ ਇਸ ਦਰਬਾਰ ਤੇ ਆਈ ਹਾਂ, ਇੱਕੋ ਵਾਰੀ ਆਈ ਹਾਂ, ਪਹਿਲੀ ਵਾਰ।
ਕਿੰਨੀਆਂ ਦਵਾਈਆਂ ਖਾਧੀਆਂ?
ਬਹੁਤ ਖਾਧੀਆਂ ਬਾਬਾ ਜੀ।
ਬਹੁਤ ਦਵਾਈਆਂ ਖਾਧੀਆਂ, ਕਈ ਥਾਵਾਂ ਤੋਂ ਲੱਕ ਵੀ ਮਿਲਾਏ, ਆਰਾਮ ਨਹੀਂ ਆਇਆ।
ਹਾਂਜੀ। ਬਹੁਤ ਮਲਾਏ, ਬਹੁਤ ਖਾਧੀਆਂ, ਨਹੀਂ ਆਰਾਮ ਨਹੀਂ ਆਇਆ ਮੈਨੂੰ ਬਾਬਾ ਜੀ।
ਇੱਥੇ ਕਿੰਨੀ ਵਾਰ ਆਉਣ ਚ ਆਰਾਮ ਆਇਆ?
ਇੱਕੋ ਵਾਰੀ, ਪਹਿਲੀ ਵਾਰ 'ਚ ਹੀ ਮੈਨੂੰ ਫਰਕ ਪੈ ਗਿਆ ਬਾਬਾ ਜੀ। ਹਾਂਜੀ ਹਾਂਜੀ।
ਪਹਿਲੀ ਵਾਰੀ ਫਰਕ ਪੈ ਗਿਆ। ਇੱਥੇ ਕੋਈ ਮੰਗਿਆ ਤੇ ਨਹੀਂ?
ਨਹੀਂ ਬਾਬਾ ਜੀ।
ਇੱਥੇ ਹਜ਼ਾਰਾਂ ਰੋਜ਼ ਦੀ ਦੁਨੀਆ ਬੜੀ ਆਉਂਦੀ ਆ। ਕਿੰਨੀ ਦੁਨੀਆ ਆਉਂਦੀ ਇੱਥੇ ਰੋਜ਼?
ਬਹੁਤ ਆਉਂਦੀ ਜੀ, ਹਜ਼ਾਰਾਂ ਹੀ ਲੱਖਾਂ ਹੀ ਆਉਂਦੀ ਆ ਬਾਬਾ ਜੀ। ਪਰ
ਇਹ ਬਾਕੀ ਸੰਗਤਾਂ ਨੂੰ ਕੀ ਕਹਿਣਾ ਚਾਹੇਂਗੀ?
ਮੈਂ ਤਾਂ ਬਸ ਇਹੀ ਕਹਿੰਦੀ ਆ, ਜਿਨ੍ਹਾਂ ਨੂੰ ਦੁੱਖ ਤਕਲੀਫ ਆ, ਇਸ ਦਰ ਤੇ ਦੂਰ ਹੁੰਦੇ ਆ ਦੁੱਖ ਤਕਲੀਫਾਂ ਸਭ ਦੂਰ ਹੁੰਦੇ ਆ ਜੀ।
ਤੁਰ ਕੇ ਦਿਖਾਓ, ਨਾਲੇ ਬਹਿ ਕੇ ਦਿਖਾਓ। ਹੁਣ ਬਹਿ ਕੇ ਉੱਠਣ ਦੀ ਤਕਲੀਫ ਤੇ ਨਹੀਂ ਹੋਈ?
ਨਹੀਂ ਬਾਬਾ।
ਠੀਕ ਹੋ?
ਹਾਂਜੀ।
ਧੰਨਵਾਦ ਜੀ। ਹੂੰ ਹੂੰ ਹੂੰ।
ਕੀ ਨਾਂ ਜੀ ਤੁਹਾਡਾ?
ਹਰਪ੍ਰੀਤ ਕੌਰ।
ਪਿੰਡ?
ਇਹ ਜਲੰਧਰ ਸੰਤੋਖਪੁਰਾ।
ਜਲੰਧਰ ਸੰਤੋਖਪੁਰਾ।
ਹਾਂਜੀ।
ਤੁਹਾਨੂੰ ਕੀ ਤਕਲੀਫ ਸੀ ਜਦੋਂ ਇੱਥੇ ਆਏ ਸੀ?
ਮੈਨੂੰ ਖਾ ਖਾਣਾ ਨਹੀਂ ਸੀ ਪਚਦਾ ਹੁੰਦਾ, ਰੋਟੀ ਖਾਣੀ, ਫਿਰ ਮੈਂ ਪੇਟ ਦੀਆਂ ਦਵਾਈਆਂ ਬਹੁਤ ਖਾਂਦੀ ਹੁੰਦੀ ਸੀ। ਜਦੋਂ ਤੋਂ ਫਿਰ ਮੈਂ ਇੱਥੇ ਜਲ ਲੈ ਕੇ ਗਈ, ਉਦੋਂ ਤੋਂ ਮੈਂ ਠੀਕ ਹਾਂ, ਬਹੁਤ ਕਿਰਪਾ ਆ।
ਕਿੰਨੀ ਵਾਰ ਆਉਣ ਚ ਠੀਕ ਹੋਈ?
ਪਹਿਲੀ ਵਾਰ ਆਈ ਹਾਂ, ਉਦੋਂ ਠੀਕ ਹੋ ਗਏ, ਅੱਜ ਦੂਜੀ ਵਾਰੀ ਜਲ ਲੈਣ ਵਾਸਤੇ ਆਏ ਹਾਂ।
ਠੀਕ ਠੀਕ ਪਹਿਲੀ ਵਾਰੀ ਹੋ ਗਈ।
ਹਾਂਜੀ ਹਾਂਜੀ।
ਬਾਕੀ ਸੰਗਤਾਂ ਨੂੰ ਕੀ ਕਹਿਣਾ ਚਾਹੇਗੀ?
ਸਾਰੀਆਂ ਸੰਗਤਾਂ ਨੇ ਇਹ ਕਹਿਣਾ ਚਾਹੀਦਾ ਕਿ ਆਪਣਾ ਵਿਸ਼ਵਾਸ ਬਣਾ ਕੇ ਆਓ, ਜਿੱਦਾਂ ਮੇਰੇ ਤੇ ਰਹਿਮਤ ਹੋਈ ਹੈ, ਸਭ ਤੇ ਕਿਰਪਾ ਹੋਏਗੀ। ਹਾਂਜੀ।
ਠੀਕ ਹੈ, ਕਿਸੇ ਨੇ ਕੁਝ ਮੰਗਿਆ ਤਾਂ ਨਹੀਂ ਇੱਥੇ?
ਨਹੀਂ ਨਹੀਂ ਜੀ, ਨਹੀਂ।
ਧੰਨਵਾਦ ਜੀ।
ਹਾਂਜੀ।